ਜੀ ਹਾਂ, ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਅਧਿਆਪਕਾਂ ਤੇ ਕਿਸਾਨਾਂ ਤੇ ਕੀਤੀ ਗਈ ਹੈ। ਥਾਣੇ ਅੱਗੇ ਧਰਨਾ ਲਗਾ ਕੇ ਬੈਠੇ ਕਿਸਾਨਾਂ ਤੇ ਅਧਿਆਪਕਾਂ ਤੇ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ ਹੈ। ਵੱਡੀ ਗਿਣਤੀ 'ਚ ਲੋਕਾਂ ਨੂੰ ਪੁਲਿਸ ਵੱਲੋਂ ਹਿਰਾਸਤ 'ਚ ਵੀ ਲਿਆ ਗਿਆ ਹੈ। ਇਸ ਮੌਕੇ ਪ੍ਰਦਰਸ਼ਨਕਾਰੀ ਲੋਕਾਂ ਵੱਲੋਂ ਪੁਲਿਸ ਦੀ ਕਾਰਵਾਈ ਦਾ ਜੰਮ ਕੇ ਵਿਰੋਧ ਵੀ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀ ਲੋਕਾਂ ਵੱਲੋਂ ਪੁਲਿਸ ਦੀ ਇਸ ਕਾਰਵਾਈ ਦਾ ਜੰਮ ਕੇ ਵਿਰੋਧ ਵੀ ਕੀਤਾ ਗਿਆ। ਪੁਲਿਸ ਦੀ ਇਸ ਕਾਰਵਾਈ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜੋ ਕਿ ਵਾਕਈ ਹੀ ਹੈਰਾਨ ਕਰ ਦੇਣ ਵਾਲੀਆਂ ਨੇ। ਜਾਣਕਾਰੀ ਮੁਤਾਬਕ ਅਧਿਆਪਕਾਂ ਤੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਥਾਣਾ ਸਦਰ ਰਾਮਪੁਰਾ ਅੱਗੇ ਧਰਨਾ ਲਗਾਇਆ ਗਿਆ ਸੀ, ਜਿਨ੍ਹਾਂ ਨੂੰ ਖਦੇੜਨ ਲਈ ਪੁਲਿਸ ਵੱਲੋਂ ਇਸ ਕਾਰਵਾਈ ਨੂੰ ਅਮਲ 'ਚ ਲਿਆਂਦਾ ਗਿਆ। ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਪਿੰਡ ਚੌਕੇ 'ਚ ਆਦਰਸ਼ ਸਕੂਲ ਅੱਗੇ ਪ੍ਰਦਰਸ਼ਨ ਕਰ ਰਹੇ ਬਰਖਾਸਤ ਅਧਿਆਪਕਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ। ਪੁਲਿਸ ਦੀ ਇਸ ਕਾਰਵਾਈ ਖਿਲਾਫ ਕਿਸਾਨਾਂ ਤੇ ਅਧਿਆਪਕਾਂ ਵੱਲੋਂ ਥਾਣਾ ਸਦਰ ਅੱਗੇ ਧਰਨਾ ਲਗਾ ਦਿੱਤਾ ਗਿਆ ਸੀ। ਇਸ ਦੇ ਚੱਲਦੇ ਹੀ ਪੁਲਿਸ ਵੱਲੋਂ ਇਸ ਕਾਰਵਾਈ ਨੂੰ ਅਮਲ 'ਚ ਲਿਆਂਦਾ ਗਿਆ।
ਚੌਂਕੇ ਆਦਰਸ਼ ਸਕੂਲ ਆ ਆਪਣਾ, ਤੇ ਉੱਥੇ ਮੈਨੇਜਮੈਂਟ ਦਾ ਟੀਚਰਾਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ। ਉਹ ਕਾਫੀ ਦਿਨਾਂ ਤੋਂ ਟੀਚਰ ਜਿਹੜੇ ਆ ਸਕੂਲ ਨੂੰ ਤਾਲਾ ਲਾ ਕੇ ਬੈਠੇ ਸੀ, ਉਹਦੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਪ੍ਰਭਾਵਿਤ ਹੋ ਸੀ ਹੋ ਰਹੀ ਸੀ। ਜੋ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਮਾਪੇ ਆਪਣੇ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਬਾਕੀ ਅਫਸਰ ਵਾਲਿਆਂ ਨੂੰ ਮਿਲੇ ਵੀ ਸਾਡਾ ਇਹ ਸਕੂਲ ਜਿਹੜਾ ਖੁਲਾਇਆ ਜਾਵੇ। ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ ਇਹਨਾਂ ਨੇ ਅ, ਤਾਲਾ ਲਾਇਆ ਹੋਣ ਕਰਕੇ। ਫਿਰ ਅੱਜ ਅਸੀਂ ਉਹਦਾ ਪ੍ਰੀਵੈਂਟਿਵ ਮੈਜਰ ਲੈਂਦੇ ਹੋਏ ਅਸੀਂ ਉਹ ਜਿਹੜਾ ਗੇਟ ਆ ਉਹ ਖੁਲਾਇਆ ਤੇ ਕੁਝ ਬੰਦਿਆਂ ਦੇ ਅਸੀਂ ਪ੍ਰੀਵੈਂਟਿਵ ਅਰੈਸਟ ਕੀਤੀ ਹੈ। ਟੋਟਲ ਬੰਦੇ ਅਸੀਂ ਉਹ- ਉੱਥੋਂ ਸਕੂਲ ਚੋਂ ਅਸੀਂ ਆਪਣਾ ਅ, ਨੌ ਲੇਡੀਜ਼ ਆ ਤੇ ਦੋ ਬੰਦੇ। ਇਹ ਤੋਂ ਧਰਨਾ ਇਹਨਾਂ ਨੂੰ ਪਹਿਲਾਂ ਸਮਝਾਇਆ ਵੀ ਥਾਣੇ ਮੂਹਰੇ ਧਰਨਾ ਤੁਹਾਡਾ ਲਾਉਣਾ ਨਹੀਂ ਬਣਦਾ, ਕਿਉਂਕਿ ਇੱਥੇ ਜੋ ਵੀ ਅਸੀਂ ਕਰਦੇ ਹਾਂ, ਅਸੀਂ ਆਪਣਾ ਅ, ਜੋ ਕਾਨੂੰਨ ਕਹਿੰਦਾ ਉਸੇ ਅਨੁਸਾਰ ਕਾਰਵਾਈ ਕਰਦੇ ਹਾਂ। ਸਾਰੇ ਬਜ਼ਿੱਦ ਸੀ, ਫਿਰ ਇਹਨਾਂ ਨੂੰ ਇੱਥੋਂ ਡਿਸਪਰਸ। ਤਾਂ ਅਸੀਂ ਕਾਨੂੰਨੀ ਤੌਰ ਤੇ ਸਾਡੇ ਕੋਲੇ ਪ੍ਰੀਵੈਂਟਿਵ ਐਕਸ਼ਨ ਬਣਦਾ, ਜੋ ਮੁਕੱਦਮਾ ਦਰਜ ਆ ਉਹਦੇ 'ਚ ਅਰੈਸਟ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ, ਜੋ ਵਾਰ-ਵਾਰ ਇਹ ਬੱਚਿਆਂ ਦੀ ਪੜ੍ਹਾਈ ਨੂੰ ਖਰਾਬ ਕਰ ਰਹੇ ਤੇ ਬਿਨਾਂ ਵਜ੍ਹਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇਹ ਪੈਦਾ ਕਰ ਰਹੇ।